ਇਸ ਕਿਸਾਨ ਮੇਲੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੰਨਾ ਵੱਡਾ ਇਕੱਠ ਆ ਜਿਹੜਾ ਸਾਡੇ ਕਿਸਾਨ ਭਰਾ ਤੇ ਕਿਸਾਨ ਬੀਬੀਆਂ ਆਏ ਨੇ। ਸੋ ਮੇਰੇ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਭਰਾਵੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਹਰ ਹਾੜੀ ਤੇ ਹਰ ਸਾਉਣੀ ਦੇ ਮੌਸਮ ਵਿੱਚ ਜਿਹੜੇ ਕਿਸਾਨ ਮੇਲੇ ਲਗਾਏ ਜਾਂਦੇ ਆ। ਮੇਨ ਕੰਮ ਕੀ ਹੁੰਦਾ ਵੀ ਜਿੰਨੀਆਂ ਵੀ ਖੋਜਾਂ ਯੂਨੀਵਰਸਿਟੀ ਵੱਲੋਂ ਕੀਤੀਆਂ ਜਾਂਦੀਆਂ, ਉਹ ਤੁਹਾਡੇ ਤੱਕ ਪਹੁੰਚਾਉਣੀਆਂ। ਸੋ ਇਹ ਕਿਸਾਨ ਮੇਲੇ ਦਾ ਇੱਕ ਮੁੱਖ ਉਦੇਸ਼ ਹੁੰਦਾ। ਸੋ 6 ਕਿਸਾਨ ਮੇਲੇ ਯੂਨੀਵਰਸਿਟੀ ਦੇ ਜਿਹੜੇ ਖੇਤਰੀ ਖੋਜ ਕੇਂਦਰਾਂ 'ਤੇ ਲਗਾਏ ਜਾਂਦੇ ਆ ਜਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਤੇ ਲਗਾਏ ਜਾਂਦੇ ਆ। ਇੱਕ ਆ ਜਿਹੜਾ ਮੁੱਖ ਕਿਸਾਨ ਮੇਲਾ ਸਟੇਟ ਲੈਵਲ ਦਾ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਲਗਾਇਆ ਜਾਂਦਾ, ਜੋ ਇਸੇ ਹਫਤੇ ਇਸ ਸ਼ੁੱਕਰਵਾਰ ਤੇ ਸ਼ਨੀਵਾਰ, ਯਾਨੀ ਕਿ 13-14 ਸਤੰਬਰ ਨੂੰ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਮੁੱਖ ਕਿਸਾਨ ਮੇਲਾ ਲੱਗਣਾ ਹੈ। ਸੋ ਇਸ ਜਿਹੜਾ ਸਤੰਬਰ ਦੇ ਕਿਸਾਨ ਮੇਲਿਆਂ ਦੀ ਲੜੀ ਆ ਜਿਹੜੀ, ਉਹ ਅੰਮ੍ਰਿਤਸਰ ਤੋਂ ਸ਼ੁਰੂ ਹੋਈ ਸੀ। 3 ਸਤੰਬਰ ਨੂੰ ਅੰਮ੍ਰਿਤਸਰ ਵਿਖੇ ਇੱਕ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉੱਥੇ ਕਿਸਾਨ ਮੇਲਾ ਲਗਾਇਆ ਗਿਆ ਸੀ। ਫਿਰ 6 ਸਤੰਬਰ ਨੂੰ ਬੱਲੋਵਾਲ ਸੌਂਖੜੀ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ, ਉੱਥੇ ਵੀ ਯੂਨੀਵਰਸਿਟੀ ਦਾ ਖੋਜ ਕੇਂਦਰ ਆ, ਉੱਥੇ ਕਿਸਾਨ ਮੇਲਾ ਲਗਾਇਆ ਗਿਆ ਸੀ। ਸੋ ਇਹ ਇਸ ਲੜੀ ਦਾ ਤੀਜਾ ਕਿਸਾਨ ਮੇਲਾ ਜਿਹੜਾ ਆਪਾਂ ਤੁਹਾਡੇ ਰਿਸਰਚ ਸਟੇਸ਼ਨ ਜਿਹੜਾ ਫਰੀਦਕੋਟ ਵਿਖੇ ਲਗਾਇਆ ਜਾ ਰਿਹਾ। ਸੋ ਮੈਂ ਇਸ ਕਿਸਾਨ ਮੇਲੇ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਮੁੱਖ ਮਹਿਮਾਨ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਸਾਡੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਨੇ, ਜੋ ਉਚੇਚੇ ਤੌਰ 'ਤੇ ਇਸ ਕਿਸਾਨ ਮੇਲੇ ਦੇ ਵਿੱਚ ਆਏ ਨੇ। ਇਹਨਾਂ ਦੇ ਕਾਫੀ ਜ਼ਿਆਦਾ ਰੁਝੇਵੇਂ ਸੀਗੇ, ਪਰ ਫਿਰ ਵੀ ਆਪਣੇ ਇੰਨੇ ਰੁਝੇਵਿਆਂ ਦੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡਾ ਇਸ ਕਿਸਾਨ ਮੇਲੇ ਦਾ ਆਉਣ ਦਾ ਸੱਦਾ ਕਬੂਲਿਆ। ਸੋ ਮੈਂ ਤੁਹਾਡੇ ਸਾਰਿਆਂ ਵੱਲੋਂ ਇਹਨਾਂ ਦਾ ਇਸ ਕਿਸਾਨ ਮੇਲੇ ਆਉਣ 'ਤੇ ਨਿੱਘਾ ਜੀ ਆਇਆਂ ਆਖਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਪਹਿਲੇ ਬੋਲ ਸਾਡਾ ਜਿਹੜਾ ਕਿਸਾਨ ਇਸ ਮੇਲੇ 'ਤੇ ਆਉਣ ਦਾ ਸੱਦਾ ਕਬੂਲਿਆ, ਕਿਉਂਕਿ ਸੰਧਵਾਂ ਸਾਹਿਬ ਆਪ ਵੀ ਕਿਸਾਨ ਨੇ। ਇਸ ਕਿਸਾਨ ਮੇਲੇ ਦੇ ਵਿੱਚ ਇਹਨਾਂ ਨੂੰ ਸਿੱਧਾ ਤੁਹਾਡੇ ਨਾਲ ਸੰਪਰਕ ਕਰਨ ਦਾ, ਤੁਹਾਡੇ ਜਿਹੜੀਆਂ ਕੀ ਕਿਸਾਨੀ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਆਪਸ ਵਿੱਚ ਵਿਚਾਰ ਵਟਾਂਦਰਾ ਕਰਨ ਦਾ ਮੌਕਾ ਮਿਲਦਾ। ਸੋ ਮੈਂ ਸੰਧਵਾਂ ਸਾਹਿਬ ਦਾ ਇਸ ਕਿਸਾਨ ਮੇਲੇ ਦੇ ਆਉਣ 'ਤੇ ਇਹਨਾਂ ਨੂੰ ਨਿੱਘਾ ਜੀ ਆਇਆਂ ਆਖਦਾ। ਸਰਦਾਰ ਸਤਵੀਰ ਸਿੰਘ ਗੋਸਲ ਜੀ, ਜੋ ਕਿ ਸਾਡੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਔਰ ਇਹਨਾਂ ਦੀ ਰਹਿਨੁਮਾਈ ਹੇਠ ਇਹ ਸਾਰੇ ਕਿਸਾਨ ਮੇਲੇ ਲੱਗ ਰਹੇ ਨੇ। ਡਾਕਟਰ ਗੋਸਲ ਸਾਹਿਬ, ਇਹਨਾਂ ਦੇ ਵੀ ਬਹੁਤ ਰੁਝੇਵੇਂ ਹੁੰਦੇ ਨੇ, ਪਰ ਹਰ ਕਿਸਾਨ ਮੇਲੇ 'ਤੇ ਇਹਨਾਂ ਦਾ ਜ਼ਰੂਰ ਹੁੰਦਾ ਕਿ ਮੈਂ ਕਿਸਾਨ ਮੇਲੇ 'ਤੇ ਜ਼ਰੂਰ ਜਾਣਾ, ਔਰ ਕਿਸਾਨਾਂ ਦੇ ਨਾਲ ਵਿੱਚੋਂ ਇਹਨਾਂ ਦੇ ਵਿਚਰਦੇ ਨੇ ਕਿ ਕੀ ਕਿਸਾਨੀ ਦੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਉਹਨਾਂ ਨਾਲ ਡਿਸਕਸ ਕਰਕੇ ਉਹ ਤਾਂ ਕਿ ਉਹਨਾਂ ਨੂੰ ਅਸੀਂ ਕਿਵੇਂ ਜਿਹੜਾ ਉਹਨਾਂ ਨੂੰ ਹੱਲ ਕਿਵੇਂ ਕਰਨਾ, ਤਾਂ ਕਿ ਅਸੀਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਕੇ, ਖੋਜ ਕਰਕੇ ਤੁਹਾਡੇ ਤੱਕ ਲੈ ਕੇ ਆਈਏ। ਸੋ ਮੈਂ ਡਾਕਟਰ ਗੋਸਲ ਸਾਹਿਬ ਦਾ ਇਸ ਕਿਸਾਨ ਮੇਲੇ 'ਤੇ ਆਉਣ 'ਤੇ ਨਿੱਘਾ ਜੀ ਆਇਆਂ ਆਖਦਾ। ਸਰਦਾਰ ਅਮਨਪ੍ਰੀਤ ਸਿੰਘ ਬਰਾੜ, ਜੋ ਕਿ ਸਾਡੇ ਯੂਨੀਵਰਸਿਟੀ ਦੇ ਪ੍ਰਬੰਧਕੀ ਬੋਰਡ ਦੇ ਮੈਂਬਰ ਨੇ, ਇਸ ਫਰੀਦਕੋਟ ਦੇ ਇਲਾਕੇ ਨੂੰ ਦੇ ਰਹਿਣ ਵਾਲੇ ਨੇ, ਇੱਕ ਅਗਾਂਹ ਵਧੂ ਕਿਸਾਨ ਵੀ ਨੇ। ਸੋ ਯੂਨੀਵਰਸਿਟੀ ਦਾ ਬੋਰਡ ਆ ਜਿਹੜਾ, ਉਹਦੇ ਵਿੱਚ ਕੁਝ ਅਗਾਂਹ ਵਧੂ ਕਿਸਾਨ ਉਹਦੇ ਮੈਂਬਰ ਹੁੰਦੇ ਨੇ। ਖੇਤੀ ਦੇ ਨਾਲ ਕੀ ਸਮੱਸਿਆਵਾਂ ਨੇ, ਸਾਡੇ ਜਿਹੜੇ ਖੋਜ ਆ ਜਿਹੜੇ, ਉਹਦੇ ਵਿੱਚ ਸਾਡੀ ਯੂਨੀਵਰਸਿਟੀ ਦੀ ਖੋਜ ਸਾਡੀ ਕਿਸ ਤਰ੍ਹਾਂ ਹੋਣੀ ਚਾਹੀਦੀ ਆ, ਯੂਨੀਵਰਸਿਟੀ ਦਾ ਪਸਾਰ ਆ ਜਿਹੜਾ ਖੋਜਾਂ ਦਾ ਕਿਸ ਤਰ੍ਹਾਂ ਹੋਣਾ ਚਾਹੀਦਾ, ਉਹ ਬਰਾੜ ਸਾਹਿਬ ਹਰ ਮੀਟਿੰਗ ਦੇ ਵਿੱਚ ਸਾਨੂੰ ਬਹੁਤ ਵਧੀਆ ਸੁਝਾਅ ਦਿੰਦੇ ਨੇ ਕਿ ਅਗਲੀ ਖੋਜ ਆ ਜਿਹੜੀ ਸਾਡੀ ਕਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਕਿਵੇਂ ਅਸੀਂ ਹੱਲ ਕਰਨਾ। ਸੋ ਮੈਂ ਅੱਜ ਸਰਦਾਰ ਅਮਨਪ੍ਰੀਤ ਸਿੰਘ ਬਰਾੜ ਜੀ ਦਾ ਇਸ ਕਿਸਾਨ ਮੇਲੇ 'ਤੇ ਆਉਣ 'ਤੇ ਉਹਨਾਂ ਨੂੰ ਨਿੱਘਾ ਜੀ ਆਇਆਂ ਆਖਦਾ। ਸਰਦਾਰ ਡਾਕਟਰ ਅਜਮੇਰ ਸਿੰਘ ਢੱਟ, ਜੋ ਸਾਡੇ ਯੂਨੀਵਰਸਿਟੀ ਦੇ ਨਿਰਦੇਸ਼ਕ ਖੋਜ ਨੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਯੂਨੀਵਰਸਿਟੀ ਜਿੰਨੀ ਵੀ ਖੋਜ ਹੁੰਦੀ ਆ, ਉਹ ਇਹਨਾਂ ਦੀ ਰਹਿਨੁਮਾਈ ਹੇਠ ਹੁੰਦੀ ਆ। ਸੋ ਡਾਕਟਰ ਸਾਹਿਬ ਦਾ ਮੈਂ ਇਸ ਕਿਸਾਨ ਮੇਲੇ 'ਤੇ ਆਉਣ 'ਤੇ ਨਿੱਘਾ ਜੀ ਆਇਆਂ ਆਖਦਾ। ਇਸ ਤੋਂ ਇਲਾਵਾ ਸਾਡੇ ਯੂਨੀਵਰਸਿਟੀ ਦੇ ਹੈੱਡ ਆਫ ਡਿਪਾਰਟਮੈਂਟ, ਸਾਡੇ ਸਾਇੰਸਦਾਨ ਆਏ ਹੋਏ ਨੇ। ਪਿਛਲੇ 1 ਘੰਟੇ ਤੋਂ ਜਿਹੜਾ ਟੈਕਨੀਕਲ ਸੈਸ਼ਨ ਆ ਜਿਹੜਾ ਉਹ ਚੱਲ ਰਿਹਾ, ਵੱਖਰੀਆਂ ਵੱਖਰੀਆਂ ਜਿਹੜੀਆਂ ਯੂਨੀਵਰਸਿਟੀ ਨੇ ਖੋਜਾਂ ਕੀਤੀਆਂ, ਉਹਨਾਂ ਦੇ ਵਿਚਾਰ ਤੁਸੀਂ ਸੁਣ ਰਹੇ ਹੋ। ਇਸ ਤੋਂ ਇਲਾਵਾ ਸਾਡੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਅਤੇ ਫਾਰਮ ਸਲਾਹਕਾਰ ਸੇਵਾ ਸੈਂਟਰ ਤੋਂ ਜਿੰਨੇ ਵੀ ਸਾਡੇ ਸਾਇੰਸਦਾਨ ਆਏ ਹੋਏ ਨੇ, ਮੈਂ ਉਹਨਾਂ ਨੂੰ ਨਿੱਘਾ ਜੀ ਆਇਆਂ ਆਖਦਾ। ਔਰ ਸਭ ਤੋਂ ਜ਼ਿਆਦਾ ਕਿਸਾਨ ਭਰਾਵੋ ਤੁਹਾਡਾ, ਜਿਹੜੇ ਐਡੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਭਰਾ ਅਤੇ ਕਿਸਾਨ ਬੀਬੀਆਂ ਇਸ ਇਲਾਕੇ ਦੇ ਇਸ ਕਿਸਾਨ ਮੇਲੇ ਨੂੰ ਦੇਖਣ ਆਏ ਨੇ ਔਰ ਇੱਥੋਂ ਨਵੀਆਂ ਸੇਧਾਂ ਲੈਣ ਲਈ ਆਏ ਨੇ। ਸੋ ਮੈਂ ਤੁਹਾਡਾ ਇਸ ਕਿਸਾਨ ਮੇਲੇ ਵਿੱਚ ਆਉਣ 'ਤੇ ਨਿੱਘਾ ਜੀ ਆਇਆਂ ਆਖਦਾ। ਕਈ ਵਾਰੀ ਸਾਡੇ ਇੱਕ ਜਰਨਲਿਸਟ ਬਾਹਰ ਪੁੱਛ ਰਹੇ ਸੀ ਵੀ ਇਹ ਕਿਸਾਨ ਮੇਲੇ ਲਾਉਣ ਦੀ ਕੀ ਮਹੱਤਤਾ ਹੈ। ਸੋ ਕਿਸਾਨ ਭਰਾਵੋ, ਜਿਸ ਤਰ੍ਹਾਂ ਪਹਿਲਾਂ ਹੀ ਦੱਸਿਆ ਵੀ ਯੂਨੀਵਰਸਿਟੀ ਜੋ ਖੋਜਾਂ ਕਰਦੀ ਆ, ਉਹ ਤੁਹਾਡੇ ਤੱਕ ਲੈ ਕੇ ਜਾਣੀ ਆ, ਉਹਨਾਂ ਦੇ ਵਿੱਚੋਂ ਕਿਸਾਨ ਮੇਲਾ ਜਿਹੜਾ ਇੱਕ ਬਹੁਤ ਵਧੀਆ ਜਰੀਆ। 4-5 ਦਿਨ ਪਹਿਲਾਂ ਅਖਬਾਰ ਦੇ ਵਿੱਚ ਖਬਰ ਆਈ ਸੀ, ਸਾਡੇ ਮਾਨਸਾ ਦੇ ਕਿਸਾਨ ਦੀ ਆਈ ਸੀ। ਉਹਦੇ ਕੋਲੇ 5 ਕਿੱਲੇ ਜ਼ਮੀਨ ਨੇ, ਪਰ ਉਹ 20 ਤੋਂ 25 ਲੱਖ ਆ ਜਿਹੜੀ ਉਹ ਆਮਦਨ ਲੈ ਰਿਹਾ ਹੈ। ਉਹ ਪਹਿਲਾਂ ਉਹ ਕਣਕ ਝੋਨਾ ਬੀਜਦਾ ਸੀ, ਜਿਸ ਤੋਂ 4 ਤੋਂ 5 ਲੱਖ ਆਮਦਨ ਹੁੰਦੀ ਸੀ। ਬਾਅਦ ਵਿੱਚ ਜਦੋਂ ਉਹਦੀ ਸਟੋਰੀ ਪੂਰੀ ਦੱਸੀ, ਉਹ ਕਹਿੰਦੇ ਵੀ ਮੈਂ ਆਪਣੇ ਪਿਤਾ ਜੀ ਨਾਲ ਪਹਿਲਾਂ ਇਹ ਕਿਸਾਨ ਮੇਲਿਆਂ 'ਤੇ ਜਾਂਦਾ ਸੀ, ਜਿਹੜੇ ਯੂਨੀਵਰਸਿਟੀ ਵਾਲੇ ਕਿਸਾਨ ਮੇਲੇ ਲਾਉਂਦੇ ਆ। ਛੋਟਾ ਹੁੰਦਾ ਸੀ, ਮੈਂ ਦੇਖਦਾ ਹੁੰਦਾ ਸੀ ਵੀ ਯੂਨੀਵਰਸਿਟੀ ਕੀ ਖੋਜਾਂ ਕਰ ਰਹੀ ਆ। ਇਸ ਤੋਂ ਇਲਾਵਾ ਤੁਸੀਂ ਅੱਜ ਦੇਖਿਆ ਹੋਣਾ, ਤੁਹਾਡੇ ਵਿੱਚੋਂ ਹੀ ਤਾਂ ਸਾਡੇ ਕਿਸਾਨ ਵੀਰ ਆ ਜਿਹੜੇ ਯੂਨੀਵਰਸਿਟੀ ਤੋਂ ਟ੍ਰੇਨਿੰਗਾਂ ਲੈ ਕੇ ਇਹਨਾਂ ਨੇ ਇੱਥੇ ਨੁਮਾਇਸ਼ਾਂ ਲਾਈਆਂ ਹੋਈਆਂ। ਕੋਈ ਸ਼ਹਿਦ ਦੇ ਪ੍ਰੋਡਕਟ ਵੇਚ ਰਿਹਾ, ਕੋਈ ਆਪਣੀ ਪੈਕਿੰਗ ਕਰਕੇ ਵੇਚ ਰਿਹਾ, ਕੋਈ ਅਚਾਰ ਮੁਰੱਬੇ, ਵੱਖਰੀਆਂ ਵੱਖਰੀਆਂ ਜਿਹੜੀਆਂ ਯੂਨੀਵਰਸਿਟੀ ਤੋਂ ਟ੍ਰੇਨਿੰਗਾਂ ਲੈ ਕੇ ਉਹ ਕਹਿੰਦਾ ਫਿਰ ਮੈਂ ਕਹਿੰਦਾ ਥੋੜ੍ਹਾ ਜਿਹਾ ਕੰਮ ਸ਼ੁਰੂ ਕੀਤਾ, ਪਿਆਜ਼ ਦਾ ਕੰਮ ਸ਼ੁਰੂ ਕੀਤਾ, ਪਿਆਜ਼ ਦੀ ਜਿਹੜੀ ਨਰਸਰੀ ਲਾਉਣ ਦਾ। ਫਿਰ ਮੈਨੂੰ ਲੱਗਿਆ ਵੀ ਇਹਨੂੰ ਵੱਡੇ ਲੈਵਲ 'ਤੇ ਸ਼ੁਰੂ ਕਰਾਂ। ਫਿਰ ਮੈਂ ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਅਤੇ ਲੁਧਿਆਣੇ ਤੋਂ ਟ੍ਰੇਨਿੰਗਾਂ ਲਈਆਂ ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜਾ ਪਿਆਜ਼ ਦਾ ਬੀਜ ਬਣਾਉਣਾ ਸ਼ੁਰੂ ਕਰਤਾ। ਔਰ ਇਸ ਟਾਈਮ ਉਹ ਕਹਿੰਦਾ ਵੀ ਯੂਨੀਵਰਸਿਟੀ ਦੇ ਕਿਸਾਨ ਮੇਲਿਆਂ ਦੀ ਦੇਣ ਆ, ਯੂਨੀਵਰਸਿਟੀ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚੋਂ ਮੈਂ ਟ੍ਰੇਨਿੰਗਾਂ ਲਈਆਂ, ਵੀ ਅੱਜ ਉਸੇ ਜਿਹੜੇ 5 ਕਿੱਲੇ ਨੇ ਉਹਨਾਂ ਤੋਂ ਮੈਂ 20 ਤੋਂ 25 ਲੱਖ ਜਿਹੜਾ ਸਾਲ ਦੀ ਜਿਹੜੀ ਆਮਦਨੀ ਜਿਹੜਾ ਕਮਾ ਰਿਹਾ। ਸੋ ਕਿਸਾਨ ਭਰਾਵੋ, ਸਾਡੇ ਤੁਸੀਂ ਜਦੋਂ ਸਟਾਲ 'ਤੇ ਦੇਖੋਗੇ, ਸਾਡੇ ਵੱਖਰੇ ਵੱਖਰੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਆ, ਇਹਨਾਂ ਦੇ ਸਟਾਲ ਲੱਗੇ ਹੋਏ ਨੇ। ਇੱਥੇ ਤੁਸੀਂ ਜ਼ਰੂਰ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਿਓ। ਖੇਤੀ ਦੇ ਨਾਲ ਜਿੰਨੇ ਵੀ ਸਹਾਇਕ ਧੰਦੇ ਨੇ, ਚਾਹੇ ਮੁਰਗੀ ਪਾਲਣ ਆ, ਚਾਹੇ ਪਸ਼ੂ ਪਾਲਣ ਆ, ਖੁੰਬਾਂ ਦੀ ਕਾਸ਼ਤ ਆ, ਜਾਂ ਜਿਸ ਤਰ੍ਹਾਂ ਸਾਡੇ ਕਿਸਾਨ ਭਰਾ ਦੱਸਿਆ ਵੀ ਹਾਈਬ੍ਰਿਡ ਸੀਡ ਕਿਵੇਂ ਪੈਦਾ ਕਰਨੇ ਆ, ਉਹ ਤੁਸੀਂ ਜ਼ਰੂਰ ਇੱਥੇ ਇਹਨਾਂ ਡਿਸਕਸ ਕਰਕੇ ਜਾਇਓ। ਸੋ ਇਹ ਟ੍ਰੇਨਿੰਗਾਂ ਜਿਹੜੀਆਂ ਇਹ ਜ਼ਰੂਰ ਲਓ। ਇਸ ਤੋਂ ਇਲਾਵਾ ਜਿਹੜੇ ਕਿਸਾਨ ਭਰਾਵਾਂ ਨੇ ਇਹਨਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਟ੍ਰੇਨਿੰਗਾਂ ਲੈ ਕੇ ਆਪਣੇ ਜਿਹੜੇ ਕੰਮ ਸ਼ੁਰੂ ਕਰਤੇ, ਉਹਨਾਂ ਦੇ ਨਾਲ ਜ਼ਰੂਰ ਵਿਚਾਰ ਵਟਾਂਦਰਾ ਕਰਿਓ, ਕਿਉਂਕਿ ਮੇਰੇ ਹਿਸਾਬ ਨਾਲ ਸਾਡੀ ਜਿਹੜੀ ਰਵਾਇਤੀ ਖੇਤੀ ਆ, ਇਹਦੇ ਨਾਲ ਨਾਲ ਹਰ ਕਿਸਾਨ ਭਰਾ ਨੂੰ ਇੱਕ ਸਹਾਇਕ ਧੰਦਾ ਜਿਹੜਾ ਜ਼ਰੂਰ ਕਰਨਾ ਚਾਹੀਦਾ, ਤਾਂ ਕਿ ਉਹਦੇ ਨਾਲ ਸਾਡੀ ਆਮਦਨ ਵੀ ਵੱਧਦੀ ਆ ਅਤੇ ਸਾਡਾ ਜਿਹੜਾ ਪਰਿਵਾਰ ਦਾ ਗੁਜ਼ਾਰਾ ਜਿਹੜਾ ਬਹੁਤ ਵਧੀਆ ਚੱਲਦਾ। ਸੋ ਮੈਂ ਉਮੀਦ ਕਰਦਾ ਕਿ ਅੱਜ ਇਸ ਕਿਸਾਨ ਮੇਲੇ ਤੋਂ ਸਾਰੇ ਕਿਸਾਨ ਭਰਾ ਇਹ ਬਹੁਤ ਬਹੁਤ ਫਾਇਦਾ ਲੈ ਕੇ ਜਾਓਗੇ। ਸੋ ਤੁਹਾਡਾ ਇੱਥੇ ਆਉਣ 'ਤੇ ਸਾਰਿਆਂ ਦਾ ਇੱਕ ਵਾਰ ਬਹੁਤ ਬਹੁਤ ਨਿੱਘਾ ਜੀ ਆਇਆਂ, ਧੰਨਵਾਦ, thank you.